ਹਾਂਜੀ।
ਪਹਿਲਾਂ ਵੀ ਇਹ ਦੇਸ਼ ਸਿੱਖਾਂ ਨੇ ਬਚਾਇਆ ਸੀ।
ਹਾਂਜੀ।
ਅੱਜ ਵੀ ਦੇਸ਼ ਦੀ ਰਾਖੀ ਸਿੱਖ ਕਰ ਰਹੇ ਨੇ। ਜਨਰਲ ਅਮਰਪ੍ਰੀਤ ਸਿੰਘ ਵਰਗਿਆਂ ਨੇ ਜਾ ਕੇ ਪੰਜਾਬ ਦੇ ਵਿੱਚ, ਉੱਥੇ ਪਾਕਿਸਤਾਨ ਦੇ ਵਿੱਚ ਜਿਹੜੇ ਟਿਕਾਣੇ ਉਹਨਾਂ ਦੇ ਅੱਤਵਾਦੀਆਂ ਤਬਾਹ ਕੀਤੇ ਤੇ ਚੜ੍ਹਦੀ ਕਲਾ ਦੇ ਨਾਲ ਵਾਪਸ ਆਇਆ। ਉਹ ਸਿੱਖ ਹੀ ਆ। ਸਿੱਖਾਂ ਦੀ ਹੋਂਦ ਕਰਕੇ ਅੱਜ ਤੁਹਾਡੀ ਜਿਹੜੀ ਚੜ੍ਹਦੀ ਕਲਾ ਤੁਸੀਂ ਕਹਿ ਰਹੇ ਹੋ, ਸੋਹਿਲੇ ਗਾ ਰਹੇ ਹੋ, ਸਿੱਖਾਂ ਕਰਕੇ ਆ।
ਹਾਂਜੀ,
ਕਹਿਣਾ ਚਾਹੁੰਦਾ, ਜਿਹੜੇ ਅੱਤਵਾਦੀ ਸਾਨੂੰ ਕਹਿੰਦੇ ਨੇ, ਵੱਖਵਾਦੀ ਖਾਲਿਸਤਾਨੀ ਦੱਸਦੇ ਨੇ, ਵੀ ਹੁਣ ਵੀ ਖਾਲਿਸਤਾਨੀ ਨੇ ਉੱਥੇ। ਮਿਸ਼ਨ ਸਿੰਦੂਰ ਕਰਿਆ, ਉਹ ਵੀ ਸਾਡਾ ਹੀ ਆ।
ਸਰਦਾਰ ਹੀ ਹੈ, ਪੱਗ
ਉਹ ਵੀ ਸਰਦਾਰ ਹੀ ਆ, ਪੱਗ ਵਾਲਾ ਹੀ। ਹਰੇਕ ਪੱਗ ਦੀ ਦੇਖ ਕੇ ਤੁਸੀਂ ਕਹਿੰਦੇ ਨੇ ਖਾਲਿਸਤਾਨੀ ਆ।
ਹਾਂਜੀ।
ਆ ਪਿੱਛੇ ਜਿਹੇ ਭਾਜਪਾ ਦਾ ਪਤਾ ਨਹੀਂ ਕਿਹੜੇ ਦੇਸ਼ ਦੇ ਸੂਬੇ 'ਚ ਰੌਲਾ ਪਿਆ ਸੀ, ਉਹਨੂੰ ਕਹਿੰਦੇ, ਨਾਲੇ ਉਹ ਐਸਐਚ, ਨਾਲੇ ਇੱਕ ਅਫਸਰ ਸੀਗਾ, ਉਹਨੂੰ ਕਹਿੰਦੇ ਤੂੰ ਖਾਲਿਸਤਾਨੀ, ਤੂੰ ਇੱਥੇ ਕਰਦਾ।
ਹਾਂ, ਉਹ ਇਸੇ ਗੱਲਬਾਤ।
ਕਈ ਥਾਵਾਂ ਤੇ ਹੋਇਆ। ਤੇ ਹੁਣ ਵੀ ਕਹੋ ਉਹਨੂੰ, ਅਮਰਪ੍ਰੀਤ ਸਿੰਘ ਨੂੰ ਵੀ ਖਾਲਿਸਤਾਨੀ ਆ। ਅੱਜ ਨਹੀਂ ਕੋਈ ਰੋਕਦਾ, ਅੱਜ ਕੋਈ ਲਾਹ ਕੇ ਦਿਖਾਵੇ ਝੰਡਾ। ਜਦੋਂ ਸਾਡੇ ਨੌਜਵਾਨ ਹਿਮਾਚਲ ਦੇ ਵਿੱਚ ਜਾਂਦੇ ਨੇ ਜਾਂ ਉਦੋਂ ਉਹਨਾਂ ਦੇ ਝੰਡੇ ਲਾਹ ਕੇ ਜਲੀਲ ਕੀਤਾ ਜਾਂਦਾ ਵੀ ਤੁਸੀਂ ਖਾਲਿਸਤਾਨੀ ਹੋ।
ਹਾਂਜੀ।
ਸਾਡੇ ਸੰਤਾਂ ਦੀਆਂ ਫੋਟੋਆਂ ਨੂੰ ਜਿਹੜਾ ਹੈਗਾ ਲਾਹਿਆ ਜਾਂਦਾ। ਤੇ ਮੈਂ ਪੁੱਛਣਾ ਚਾਹੁੰਦਾ, ਹੁਣ ਵੀ ਲਾਹੋ ਤਾਂ ਫਿਰ ਉੱਥੇ ਹੋਰ ਕਿਉਂ ਨਹੀਂ ਗਏ? ਅੱਜ ਲੋੜ ਆ ਸ਼ਿਵ ਸੈਨਾ ਵਾਲਿਆਂ ਦੀ ਉੱਥੇ।
ਹਾਂਜੀ।
ਜਿਹੜੇ ਡਾਂਗਾਂ ਚੱਕ ਕੇ ਟੱਪਦੇ ਫਿਰਦੇ ਨੇ, ਝੰਡੇ ਲੈ ਕੇ ਤੁਰੇ ਫਿਰਦੇ ਨੇ ਨਾ ਘੱਟ ਗਿਣਤੀ ਨੂੰ ਮਾਰਨ ਵਾਸਤੇ। ਅੱਜ ਜੇ ਤੁਹਾਡੇ 'ਚ ਦਮ ਆ ਤਾਂ ਉੱਥੇ ਜਾਓ ਬਾਰਡਰ ਤੇ।
ਹਾਂ, ਲੋੜ ਆ ਬਾਰਡਰ।
ਅੱਜ ਤੁਹਾਡੀ ਬਾਰਡਰ ਤੇ ਲੋੜ ਹੈ। ਇੱਥੇ ਤੁਸੀਂ ਕਦੇ ਘੱਟ ਗਿਣਤੀ ਨੂੰ, ਕਦੇ ਦਲਿਤਾਂ ਨੂੰ ਮਾਰਤਾ, ਕਦੇ ਉਹਨਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟ ਲਈ, ਕਦੇ ਕਿਸੇ ਨੇ ਕੁਛ ਕਰਤਾ, ਕਦੇ ਮੁਸਲਮਾਨਾਂ ਦੀਆਂ ਰੇਹੜੀਆਂ ਤੋੜ ਲਈਆਂ। ਤੇ ਅੱਜ ਤੁਸੀਂ ਜੇ ਵੱਡੇ ਬਹਾਦਰ ਹੋ, ਅੱਜ ਲੜੋ ਉੱਥੇ ਜਾ ਕੇ। ਸਿੱਖ ਤਾਂ ਅਸੀਂ ਤਾਂ ਲੜ ਰਹੇ ਹਾਂ, ਸਾਡਾ ਜਨਰਲ ਲੜ ਰਿਹਾ।
ਬਿਲਕੁਲ।
ਸਿੱਖ ਲੜ ਰਹੇ ਨੇ।
ਨਾਲ ਜਿਹੜੀ
ਮੁਸਲਮਾਨ ਕਮਾਂਡਰ ਬੀਬੀ ਆ, ਉਹ ਮੁਸਲਮਾਨਾਂ ਦੀ, ਉਹ ਵੀ ਲੜ ਰਹੀ ਆ।
ਬੀਬੀ
ਤੇ ਤੁਸੀਂ ਆਰਐਸਐਸ ਵਾਲਿਓ, ਤੁਸੀਂ ਚੱਡਿਆਂ 'ਚ ਪੂੰਛ ਦੇ ਕੇ ਘਰਾਂ 'ਚ ਬੈਠੇ ਲੁਕੇ।
ਬਿਲਕੁਲ।
ਤੁਸੀਂ ਲੜੋ ਉੱਥੇ ਚੱਲ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਕੌਮੀ ਮੋਰਚੇ ਦੇ ਵਿੱਚ, ਜਿੱਥੇ ਕਿ ਨਿਹੰਗ ਸਿੰਘ ਜਥੇਬੰਦੀਆਂ ਬਹੁਤ ਸਮੇਂ ਤੋਂ ਉਹਨਾਂ ਬੰਦੀ ਸਿੰਘਾਂ ਲਈ, ਜਿਨ੍ਹਾਂ ਨੇ ਸਾਡੇ ਲਈ ਸੰਘਰਸ਼ ਕੀਤਾ, 32-32 ਸਾਲ ਹੋ ਗਏ ਜੇਲ੍ਹਾਂ ਨੂੰ ਕੱਟਦੇ ਹੋਏ, ਤੇ ਉਹਨਾਂ ਲਈ ਉਹ ਸੰਘਰਸ਼ ਕਰ ਰਹੇ ਆ। ਪਰ ਉੱਥੇ ਹੀ ਗੱਲ ਕਰੀਏ ਭਾਰਤ ਪਾਕ ਜੰਗ ਦੀ ਗੱਲ, ਭਾਰਤ ਪਾਕ ਜੰਗ ਦਾ ਐਲਾਨ ਤੇ ਹੋ ਚੁੱਕਿਆ ਹੈ, ਪਰ ਰੋਜ਼ ਹੀ ਖੇਡਾਂ ਹੀ ਹੋ ਰਹੀਆਂ ਨੇ। ਸਮੇਂ ਅਨੁਸਾਰ ਦੇਖਿਆ ਜਾਏ ਤੇ ਸਭ ਤੋਂ ਜਿਹੜਾ ਅੰਧੇਰ ਛਾਇਆ ਹੋਇਆ ਉਹ ਪੰਜਾਬ ਦੇ ਉੱਤੇ ਆ, ਕਿਉਂਕਿ ਹਾਲਾਤਾਂ ਦੇ ਦੇਖਿਆ ਜਾਏ ਤਾਂ ਰੋਜ਼ ਹੀ ਜਿਹੜੇ ਕਿ ਡਰੋਨ ਚੱਲੇ ਨੇ ਜਾਂ ਮਿਸਾਈਲਾਂ ਚੱਲ ਰਹੀਆਂ ਨੇ, ਉਹ ਪੰਜਾਬ ਦੇ ਏਰੀਆ 'ਚ ਹੀ ਚੱਲ ਰਹੀਆਂ ਨੇ। ਤੇ ਉਸੇ ਹਾਲਾਤਾਂ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਇਸ ਜੰਗ ਦਾ ਅਸਰ ਕਿਹਦੇ ਤੇ ਪੈਣ ਵਾਲਾ, ਸਭ ਤੋਂ ਜ਼ਿਆਦਾ ਕਿਹਨੂੰ ਨੁਕਸਾਨ ਹੋਵੇਗਾ, ਸਰਕਾਰਾਂ ਨੂੰ ਕਿ ਆਵਾਮ ਨੂੰ ਕਿ ਦੇਸ਼ਾਂ ਨੂੰ ਕਿ ਇੱਕ ਕੌਮ ਨੂੰ ਕਿ ਇੱਕ ਪੰਜਾਬ ਨੂੰ। ਤੇ ਇੱਥੇ ਹੀ ਗੱਲਬਾਤ ਕਰਦੇ ਹਾਂ ਬਾਬਾ ਰਾਜਾ ਰਾਜ ਸਿੰਘ ਨਾਲ, ਜੋ ਕਿ ਤਰਨਾ ਦਲ ਦੇ ਮੁਖੀ ਨੇ, ਕਿ ਸਮੇਂ-ਸਮੇਂ ਤੇ ਉਹ ਵੀ ਪੰਜਾਬ ਲਈ ਤੇ ਆਪਣੇ ਸਿੱਖ ਪੰਥ ਲਈ ਹਮੇਸ਼ਾ ਡਟੇ ਰਹਿੰਦੇ ਨੇ, ਖੜ੍ਹੇ ਰਹਿੰਦੇ ਨੇ ਤੇ ਗੱਲਬਾਤ ਕਰਦੇ ਨੇ। ਤੇ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਬਾਬਾ ਰਾਜਾ ਰਾਜ ਸਿੰਘ ਜੀ, ਅੱਜ ਆਪਾਂ ਗੱਲ ਕਰਦੇ ਹਾਂ ਭਾਰਤ ਪਾਕ ਜੰਗ।
ਜੰਗਾਂ ਤੇ ਬਹੁਤ ਪਹਿਲਾਂ ਵੀ ਹੋਈਆਂ ਨੇ, ਪਰ ਇਹ ਜਿਹੜੀ ਜੰਗ ਹੁਣ ਹੋ ਰਹੀ ਹੈ, ਇਹ ਕਿਹੋ ਜਿਹੀ ਹੋਵੇਗੀ, ਸਮੇਂ ਤੇ ਕਿਹੋ ਜਿਹਾ ਅਸਰ ਪਾਵੇਗੀ? ਕਿਉਂਕਿ ਪਹਿਲੀਆਂ ਜੰਗਾਂ ਸੀ ਜਿਹੜੀਆਂ, ਉਹਨਾਂ ਦਾ ਕੁਝ ਆਧਾਰ ਕੁਝ ਹੋਰ ਤਰ੍ਹਾਂ ਦਾ ਸੀ, ਪਰ ਅੱਜ ਦੀ ਜਿਹੜੀ ਜੰਗ ਲੱਗੇਗੀ, ਇਹ ਕੀ ਕਰਕੇ ਜਾਊਗੀ?
ਦੇਖੋ, ਜਿਹੜਾ ਅੱਜ ਸਮਾਂ ਚੱਲ ਰਿਹਾ ਭਾਰਤ ਤੇ ਪਾਕਿਸਤਾਨ ਦੀ ਜੰਗ ਦਾ, ਇਹ ਬਹੁਤ ਹੀ ਮਾੜਾ ਸਮਾਂ। ਅਸੀਂ ਮੋਰਚੇ ਦੇ 7 ਜਨਵਰੀ 2023 ਤੋਂ ਇੱਥੇ ਬੈਠੇ ਹਾਂ ਬੰਦੀ ਸਿੰਘਾਂ ਵਾਸਤੇ।
ਬਿਲਕੁਲ ਜੀ।
ਜਿਹੜੀ ਭਾਰਤ ਸਰਕਾਰ ਨੇ ਜ਼ਬਰਦਸਤੀ ਬੰਦ ਕਰੇ ਹੋਏ ਨੇ, ਉਹਨਾਂ ਨੇ ਕਾਨੂੰਨ ਦੇ ਮੁਤਾਬਕ, ਸੰਵਿਧਾਨ ਮੁਤਾਬਕ ਜਿਹੜੀਆਂ ਸਜ਼ਾਵਾਂ ਭੁਗਤ ਲਈਆਂ।
ਹਾਂਜੀ।
ਕਾਨੂੰਨ ਸੰਵਿਧਾਨ ਨਹੀਂ ਕਹਿੰਦਾ ਵੀ ਉਹਨਾਂ ਨੂੰ ਹੁਣ ਅੰਦਰ ਰੱਖਿਆ ਜਾਵੇ, ਪਰ ਸਰਕਾਰ ਜਿਹੜੀ ਆ RSS BJP ਦੀ, ਉਹ ਧੱਕਾ ਕਰ ਰਹੀ ਹੈ ਸਿੱਖਾਂ ਨਾਲ, ਨਹੀਂ ਛੱਡ ਰਹੇ।
ਬਿਲਕੁਲ ਜੀ। ਬਿਲਕੁਲ।
ਸਾਨੂੰ ਅੱਤਵਾਦੀ, ਵੱਖਵਾਦੀ, ਖਾਲਿਸਤਾਨੀ ਕਹਿ ਕੇ ਜਿਹੜਾ ਹੈਗਾ ਉਹ ਜਲੀਲ ਕੀਤਾ ਜਾਂਦਾ। ਜੇ ਸਾਡੇ ਨੌਜਵਾਨ ਹਿਮਾਚਲ ਜਾਂਦੇ ਨੇ ਤਾਂ ਸਾਡੇ ਸੰਤਾਂ ਦੀਆਂ ਤਸਵੀਰਾਂ ਨੂੰ ਪਾੜ ਕੇ ਸਿੱਟਿਆ ਜਾਂਦਾ, ਸਾਡੇ ਝੰਡੇ ਲਾਹੇ ਜਾਂਦੇ ਨੇ।
ਪਾੜ ਕੇ। ਜੀ।
ਸਾਨੂੰ ਅੱਤਵਾਦੀ ਕਹਿ ਕੇ ਜਿਹੜਾ ਹੈਗਾ ਜਲੀਲ ਕੀਤਾ ਜਾਂਦਾ। ਤੇ ਅੱਜ ਸਮਾਂ ਜਿਹੜਾ ਹੈ, ਜੰਗ ਦਾ ਐਲਾਨ ਹੋ ਗਿਆ, ਜੰਗ ਚੱਲ ਰਹੀ ਹੈ, ਸਿੱਧੀ ਜੰਗ ਨਹੀਂ ਹਜੇ ਹੋਈ।
ਹਾਂਜੀ। ਬਿਲਕੁਲ ਜੀ।
ਟੇਢੀ ਜੰਗ ਚੱਲ ਰਹੀ ਹੈ, ਚੱਲਦਾ ਹਰ ਰੋਜ਼ ਹੀ ਯਾਰ ਕੰਮ। ਹਾਂ, ਤੇ ਜਿਹੜਾ ਇੱਕ ਮਿਸ਼ਨ ਸੰਧੂਰ ਚੱਲਿਆ, ਉਹਦੇ ਵਿੱਚ ਸਿੱਖ ਜਿਹੜਾ ਜਰਨੈਲ ਹੋਇਆ, ਜਿਹਦਾ ਨਾਂ ਆ ਅਮਰਪ੍ਰੀਤ ਸਿੰਘ।
ਹਾਂਜੀ। ਹਾਂਜੀ, ਹਾਂਜੀ।
ਜਨਰਲ।
ਜਨਰਲ ਜੀ।
ਜਿਹਨੇ ਉੱਥੇ ਜਾ ਕੇ ਅੱਤਵਾਦੀਆਂ ਦੇ ਜਿਹੜੇ ਟਿਕਾਣੇ ਨੇ, ਨੌ ਟਿਕਾਣੇ ਖਤਮ ਕਰ ਦਿੱਤੇ, ਉੱਥੇ ਜਿਹੜੇ ਅੱਤਵਾਦੀ ਸੀ ਉਹ ਵੀ ਮਾਰੇ ਗਏ।
ਟਿਕਾਣੇ ਢਾਏ।
ਅੱਜ ਸਾਨੂੰ ਅੱਤਵਾਦੀ ਕਹਿਣ ਵਾਲੇ, ਸਾਨੂੰ ਖਾਲਿਸਤਾਨੀ ਕਹਿਣ ਵਾਲੇ, ਵੱਖਵਾਦੀ ਕਹਿਣ ਵਾਲੇ ਅੱਜ ਸਾਡੇ ਸੋਹਿਲੇ ਗਾ ਰਹੇ ਨੇ।
ਹਾਂਜੀ। ਹਾਂ, ਚੈਨਲਾਂ ਤੇ ਉਹ
ਚੈਨਲਾਂ ਤੇ ਛਾਇਆ ਪਿਆ ਅਮਰਪ੍ਰੀਤ ਸਿੰਘ।
ਲਾਹੌਰ ਵੀ ਕਬਜ਼ਾ ਕਰ ਲਿਆ, ਕਰਾਚੀ।
ਇਹਨਾਂ ਤਾਂ ਇਹ ਤਾਂ ਆਥਣ ਨੂੰ ਜਾ ਕੇ ਇਸਲਾਮਾਬਾਦ ਨੂੰ ਵੀ ਘੇਰ ਲੈਂਦੇ, ਤਹਿਸ ਨਹਿਸ ਕਰਦੇ, ਕਈ ਵਾਰੀ ਇਹਨਾਂ ਨੇ ਹੁਣ ਤੱਕ ਕਬਜ਼ਾ ਕਰ ਲਿਆ।
ਹਾਂਜੀ।
ਇਹ ਸੰਧੂਰ ਮਿਸ਼ਨ ਦਾ ਜਿਹੜਾ ਸੀਗਾ ਕਾਮਯਾਬੀ, ਉਹ ਜਨਰਲ ਅਮਰਪ੍ਰੀਤ ਸਿੰਘ ਨੇ ਜਿਹੜੀ ਲਈ ਆ।
ਹਾਂਜੀ।
ਅੱਜ ਸਿਹਰਾ ਉਹਦੇ ਸਿਰ ਤੇ ਆ।
ਬਿਲਕੁਲ।
ਸਾਰੀ ਉਹਦੀ ਹਰੇਕ ਸਰਦਾਰ ਦੇ ਸਿਰ ਤੇ ਆ।
ਹਾਂਜੀ।
ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜੇ ਅੱਤਵਾਦੀ ਸਾਨੂੰ ਕਹਿੰਦੇ ਨੇ, ਵੱਖਵਾਦੀ, ਖਾਲਿਸਤਾਨੀ ਦੱਸਦੇ ਨੇ, ਵੀ ਹੁਣ ਵੀ ਖਾਲਿਸਤਾਨੀ ਨੇ ਉੱਥੇ।
ਬਿਲਕੁਲ ਜੀ।
ਮਿਸ਼ਨ ਸੰਧੂਰ ਹੀ ਕਰਿਆ, ਉਹ ਵੀ ਸਾਡਾ ਹੀ ਆ।
ਸਰਦਾਰ ਹੀ ਹੈ, ਪੱਗ ਵਾਲਾ ਹੀ ਆ।
ਸਰਦਾਰ ਹੀ ਆ, ਪੱਗ ਵਾਲਾ ਹੀ। ਹਰੇਕ ਪੱਗ ਦੀ ਦੇਖ ਕੇ ਤੁਸੀਂ ਕਹਿੰਦੇ ਨੇ ਖਾਲਿਸਤਾਨੀ ਆ।
ਹਾਂਜੀ।
ਆ ਪਿੱਛੇ ਜਿਹੇ ਭਾਜਪਾ ਦਾ ਪਤਾ ਨਹੀਂ ਕਿਹੜੇ ਦੇਸ਼ ਦੇ, ਸੂਬੇ 'ਚ ਰੌਲਾ ਪਿਆ ਸੀ, ਉਹਨੂੰ ਕਹਿੰਦੇ, ਨਾਲੇ ਉਹ SHO, ਨਾਲੇ ਇੱਕ ਅਫਸਰ ਸੀਗਾ, ਉਹਨੂੰ ਕਹਿੰਦੇ ਤੂੰ ਆ ਖਾਲਿਸਤਾਨੀ, ਤੂੰ ਇੱਥੇ ਕੀ ਕਰਦਾ?
ਹਾਂ, ਹੋਈ ਸੀ ਗੱਲਬਾਤ।
ਕਈ ਥਾਵਾਂ ਤੇ ਹੋਇਆ।
ਹਾਂਜੀ।
ਤੇ ਹੁਣ ਵੀ ਕਹੋ ਉਹਨੂੰ, ਅਮਰਪ੍ਰੀਤ ਸਿੰਘ ਨੂੰ ਵੀ ਖਾਲਿਸਤਾਨੀ ਆ।
ਬਿਲਕੁਲ ਜੀ।
ਹੁਣ ਵੀ ਕਹਿਣ, ਹੁਣ ਮੂੰਹ ਟੁੱਟ ਗਏ ਇਹਨਾਂ ਦੇ।
ਅਸੀਂ ਕੁਰਬਾਨੀ ਦੇਣ।
ਅਸੀਂ ਅੱਤਵਾਦੀ ਨਹੀਂ ਹੈ, ਅਸੀਂ ਸਤਵਾਦੀ ਹਾਂ।
ਬਿਲਕੁਲ ਜੀ।
ਪਹਿਲਾਂ ਵੀ ਇਹ ਭਾਰਤ ਦੀ ਹੋਂਦ, ਹੁਣ ਸੁਣ ਲੈਣਾ ਸਾਰੇ ਗੋਦੀ ਮੀਡੀਆ।
ਹਾਂਜੀ, ਹਾਂਜੀ।
ਸਰਕਾਰ RSS ਦੇ ਟੱਟੂ।
ਹਾਂਜੀ।
ਪਹਿਲਾਂ ਵੀ ਇਹ ਦੇਸ਼ ਸਿੱਖਾਂ ਨੇ ਬਚਾਇਆ ਸੀ।
ਹਾਂਜੀ।
ਅੱਜ ਵੀ ਦੇਸ਼ ਦੀ ਰਾਖੀ ਸਿੱਖ ਕਰ ਰਹੇ ਨੇ। ਜਨਰਲ ਅਮਰਪ੍ਰੀਤ ਸਿੰਘ ਵਰਗਿਆਂ ਨੇ ਜਾ ਕੇ ਪੰਜਾਬ ਦੇ ਵਿੱਚ, ਉੱਥੇ ਪਾਕਿਸਤਾਨ ਦੇ ਵਿੱਚ ਜਿਹੜੇ ਟਿਕਾਣੇ ਉਹਨਾਂ ਦੇ ਅੱਤਵਾਦੀਆਂ ਤਬਾਹ ਕੀਤੇ।
ਹਾਂਜੀ।
ਤੇ ਚੜ੍ਹਦੀ ਕਲਾ ਦੇ ਨਾਲ ਵਾਪਸ ਆਇਆ। ਉਹ ਸਿੱਖ ਹੀ ਆ, ਸਿੱਖਾਂ ਦੀ ਹੋਂਦ ਕਰਕੇ ਅੱਜ ਤੁਹਾਡੀ ਜਿਹੜੀ ਚੜ੍ਹਦੀ ਕਲਾ ਤੁਸੀਂ ਕਹਿ ਰਹੇ ਹੋ, ਸੋਹਿਲੇ ਗਾ ਰਹੇ ਹੋ, ਸਿੱਖਾਂ ਕਰਕੇ ਆਹ।
ਹਾਂਜੀ,
ਤੇ ਮੈਂ ਕਹਿਣਾ ਚਾਹੁੰਦਾ ਵੀ ਹੁਣ ਵੀ ਉਹਨੂੰ ਕਹੋ ਅੱਤਵਾਦੀ ਕਹੋ, ਹੁਣ ਵੀ ਉਹਨੂੰ ਖਾਲਿਸਤਾਨੀ ਕਹੋ।
ਹਾਂਜੀ।
ਤੁਸੀਂ ਸਾਡੇ ਹੱਕ ਦਿਓ।
ਬਿਲਕੁਲ।
ਬੰਦੀ ਸਿੰਘਾਂ ਨੂੰ ਰਿਹਾਅ ਕਰੋ, ਪਾਣੀ ਸਾਡਾ ਦਿਓ। ਫਿਰ ਸਾਨੂੰ ਕਿਉਂ ਅੱਤਵਾਦੀ ਕਿਹਾ ਜਾਂਦਾ?
ਬਿਲਕੁਲ ਜੀ।
ਅਸੀਂ ਸੱਤਵਾਦੀ ਹਾਂ, ਹਮੇਸ਼ਾ ਸੱਚ ਦੇ ਵਾਸਤੇ ਲੜਦੇ ਹਾਂ।
ਹਾਂਜੀ।
ਤੇ ਅੱਜ ਵੀ ਜੋ ਮਿਸ਼ਨ ਪੰਜਾਬ ਨੂੰ ਖਤਮ ਕਰਨ ਵਾਸਤੇ ਸਰਕਾਰ ਦੀਆਂ ਚਾਲਾਂ ਨੇ, ਇਹ 425 ਕਿਲੋਮੀਟਰ ਦਾ ਏਰੀਆ ਜਿਹੜਾ ਬਾਰਡਰ ਦਾ, ਪੰਜਾਬ ਦਾ, ਜਿਹੜਾ ਗੁਜਰਾਤ ਦਾ ਏਰੀਆ 2200 ਕਿਲੋਮੀਟਰ ਦਾ ਉਹ।
ਬਿਲਕੁਲ ਜੀ। ਬਿਲਕੁਲ ਜੀ।
ਉੱਥੇ ਕਿਉਂ ਨਹੀਂ ਜੰਗ ਲੜੀ ਜਾਂਦੀ?
ਰਾਜਸਥਾਨ ਨਾਲ ਕਿਉਂ, ਮਤਲਬ ਕਿ
ਉਹੀ ਗੱਲ ਆ ਵੀ ਰਾਜਸਥਾਨ ਦਾ ਵੀ ਹੈਗਾ 500 ਪਤਾ ਨਹੀਂ ਕਿੰਨੇ ਕਿਲੋਮੀਟਰ ਦਾ, ਇਹ ਪੰਜਾਬ ਹੀ ਹਰ ਵਾਰੀ ਕਿਉਂ ਚੁਣਿਆ ਜਾਂਦਾ ਜੰਗ ਵਾਸਤੇ? ਪੰਜਾਬ ਨੂੰ ਖਤਮ ਕਰਨ ਵਾਸਤੇ ਜਿਹੜੀਆਂ ਟੇਢੀਆਂ ਚਾਲਾਂ ਚੱਲ ਰਹੀਆਂ ਨੇ ਸਰਕਾਰ, ਪੰਜਾਬ ਨੂੰ ਨੁਕਸਾਨ ਦੋਨੇ ਪਾਸੇ ਹੋਊਗਾ। ਇੱਧਰੋਂ ਵੀ ਨੁਕਸਾਨ ਸਾਨੂੰ ਆ, ਉੱਧਰੋਂ ਵੀ ਨੁਕਸਾਨ ਸਾਨੂੰ ਆ, ਸਾਨੂੰ ਮਾਰ ਪੈਂਦੀ ਆ। ਲਹਿੰਦਾ ਪੰਜਾਬ ਵੀ ਸਾਡਾ, ਚੜ੍ਹਦਾ ਪੰਜਾਬ ਵੀ ਸਾਡਾ, ਤੇ ਹਮੇਸ਼ਾ ਹੀ ਸਾਨੂੰ ਵਰਤਿਆ ਜਾਂਦਾ। ਜੇ ਭਾਰਤ ਸਰਕਾਰ ਅੱਜ ਸਿੱਖਾਂ ਦੇ ਸੋਹਿਲੇ ਗਾ ਰਹੇ ਨੇ, ਅੱਜ ਸਿੱਖ ਜਿਹੜੇ ਗੱਡੀਆਂ ਦੇ ਉੱਤੇ ਨਿਸ਼ਾਨ ਸਾਹਿਬ ਲਾ ਕੇ ਜਾ ਰਹੇ ਨੇ, ਉਹਨਾਂ ਨੂੰ ਸਾਰੇ ਇਹ RSS ਵਾਲੇ ਜਿਹੜੇ ਸੀਗੇ, ਹੋਰ ਜਿਹੜੇ ਸਾਨੂੰ ਅੱਤਵਾਦੀ ਕਹਿੰਦੇ ਸੀਗੇ, ਖਾਲਿਸਤਾਨੀ ਕਹਿੰਦੇ ਸੀ, ਅੱਜ ਸਿੱਖਾਂ ਦੇ ਸੋਹਿਲੇ ਗਾ ਰਹੇ ਨੇ। ਅੱਜ ਨਹੀਂ ਕੋਈ ਰੋਕਦਾ, ਅੱਜ ਕੋਈ ਲਾਹ ਕੇ ਦਿਖਾਵੇ ਝੰਡਾ। ਜਦੋਂ ਸਾਡੇ ਨੌਜਵਾਨ ਹਿਮਾਚਲ ਦੇ ਵਿੱਚ ਜਾਂਦੇ ਨੇ ਜਾਂ ਉੱਥੇ ਉਦੋਂ ਉਹਨਾਂ ਦੇ ਝੰਡੇ ਲਾਹ ਕੇ ਜਲੀਲ ਕੀਤਾ ਜਾਂਦਾ ਵੀ ਤੁਸੀਂ ਖਾਲਿਸਤਾਨੀ ਹੋ।
ਹਾਂਜੀ।
ਸਾਡੇ ਸੰਤਾਂ ਦੀਆਂ ਫੋਟੋਆਂ ਨੂੰ ਜਿਹੜਾ ਹੈਗਾ ਲਾਹਿਆ ਜਾਂਦਾ। ਤੇ ਮੈਂ ਪੁੱਛਣਾ ਚਾਹੁੰਦਾ, ਹੁਣ ਵੀ ਲਾਹੋ ਤਾਂ ਫਿਰ ਉੱਥੇ ਹੋਰ ਕਿਉਂ ਨਹੀਂ ਗਏ? ਅੱਜ ਲੋੜ ਆ ਸ਼ਿਵ ਸੈਨਾ ਵਾਲਿਆਂ ਦੀ ਉੱਥੇ।
ਹਾਂਜੀ।
ਜਿਹੜੇ ਡਾਂਗਾਂ ਚੱਕ ਕੇ ਟੱਪਦੇ ਫਿਰਦੇ ਨੇ, ਝੰਡੇ ਲੈ ਕੇ ਤੁਰੇ ਫਿਰਦੇ ਨੇ ਨਾ ਘੱਟ ਗਿਣਤੀਆਂ ਨੂੰ ਮਾਰਨ ਵਾਸਤੇ। ਅੱਜ ਜੇ ਤੁਹਾਡੇ 'ਚ ਦਮ ਆ ਤਾਂ ਉੱਥੇ ਜਾਓ ਬਾਰਡਰ ਤੇ।
ਹਾਂ, ਲੋੜ ਹੈ ਬਾਰਡਰ
ਅੱਜ ਤੁਹਾਡੀ ਬਾਰਡਰ ਤੇ ਲੋੜ ਹੈ। ਇੱਥੇ ਤੁਸੀਂ ਕਦੇ ਘੱਟ ਗਿਣਤੀ ਨੂੰ, ਕਦੇ ਦਲਿਤਾਂ ਨੂੰ ਮਾਰਤਾ, ਕਦੇ ਉਹਨਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟ ਲਈ, ਕਦੇ ਕਿਸੇ ਨੇ ਕੁਛ ਕਰਤਾ, ਕਦੇ ਮੁਸਲਮਾਨਾਂ ਦੀਆਂ ਰੇਹੜੀਆਂ ਤੋੜਤੀਆਂ।
ਗਈਆਂ, ਹਾਂ।
ਤੇ ਅੱਜ ਤੁਸੀਂ ਜੇ ਵੱਡੇ ਬਹਾਦਰ ਹੋ, ਅੱਜ ਲੜੋ ਉੱਥੇ ਜਾ ਕੇ। ਸਿੱਖ ਤਾਂ ਅਸੀਂ ਤਾਂ ਲੜ ਰਹੇ ਹਾਂ, ਸਾਡਾ ਜਰਨਲ ਲੜ ਰਿਹਾ।
ਬਿਲਕੁਲ।
ਸਿੱਖ ਲੜ ਰਹੇ ਨੇ।
ਨਾਲ ਜਿਹੜੀ
ਮੁਸਲਮਾਨ ਕਮਾਂਡਰ ਬੀਬੀ ਆ, ਉਹ ਮੁਸਲਮਾਨਾਂ ਦੀ, ਉਹ ਵੀ ਲੜ ਰਹੀ ਆ।
ਬੀਬੀ, ਉਹ ਮੁਸਲਮਾਨ
ਤੇ ਤੁਸੀਂ RSS ਵਾਲਿਓ, ਤੁਸੀਂ ਚੱਡਿਆਂ 'ਚ ਪੂੰਛ ਦੇ ਕੇ ਘਰਾਂ 'ਚ ਬੈਠੇ ਲੁਕੇ।
ਬਿਲਕੁਲ।
ਤੁਸੀਂ ਲੜੋ ਉੱਥੇ ਚੱਲ ਕੇ।
ਬਿਲਕੁਲ ਜੀ।
ਸਿੱਖ ਵੀ ਲੜ ਰਿਹਾ ਅੱਜ, ਅੱਜ ਜਿਹੜਾ ਹੈਗਾ ਮੁਸਲਮਾਨ ਵੀ ਲੜ ਰਿਹਾ। RSS ਕਿੱਥੇ ਆ? ਬਜਰੰਗ ਦਲ ਵਾਲੇ ਕਿੱਥੇ ਨੇ? ਸ਼ਿਵ ਸੈਨਾ ਵਾਲੇ ਕਿੱਥੇ ਨੇ? ਜਾਓ ਉੱਥੇ।
ਬਿਲਕੁਲ।
ਇਹ ਸਾਨੂੰ ਹਮੇਸ਼ਾ ਘੱਟ ਗਿਣਤੀ ਨੂੰ ਮਾਰਿਆ ਜਾਂਦਾ। ਘੱਟ ਗਿਣਤੀਆਂ ਦੀ ਕਰਕੇ ਹੀ ਅੱਜ ਹੋਂਦ ਭਾਰਤ ਦੀ ਪਹਿਲਾਂ ਵੀ ਬਰਕਰਾਰ ਸੀ, ਅੱਜ ਵੀ ਬਰਕਰਾਰ ਆ। ਜੇ ਜਿੱਤ ਦੇ ਝੰਡੇ ਗੱਡਣੇ ਨੇ, ਉਹ ਸਿੱਖ ਫੌਜਾਂ ਨੇ ਹੀ ਗੱਡਣੇ ਨੇ।
ਬਿਲਕੁਲ ਜੀ।
ਇਸ ਕਰਕੇ ਸਰਕਾਰਾਂ ਜਿਹੜੀਆਂ ਸਿੱਖਾਂ ਦੀਆਂ ਮੰਗਾਂ ਨੇ, ਉਹ ਤੁਰੰਤ ਜੰਗ ਤੋਂ ਪਹਿਲਾਂ,
ਬਿਲਕੁਲ,
ਸਾਨੂੰ ਉਹ ਸਾਡੇ ਹੱਕ ਦੇਣ ਵੀ ਹਾਂ ਤੁਹਾਡੇ, ਜਦੋਂ ਸਾਡੇ ਕਰਕੇ ਭਾਰਤ ਦੀ ਹੋਂਦ ਬਰਕਰਾਰ ਆ, ਫਿਰ ਬੰਦੀ ਸਿੰਘ ਤੁਰੰਤ ਛੱਡੇ ਜਾਣ, ਜਿਹੜਾ ਸਾਡਾ ਪਾਣੀਆਂ ਦਾ ਡਾਕਾ ਮਾਰਿਆ ਹੋਇਆ, ਹਾਂਜੀ, ਉਹ ਵੀ ਬਹਾਲ ਕੀਤਾ ਜਾਵੇ। ਹੋਰ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਉਹ ਵੀ ਜਿਹੜੀਆਂ ਸਾਨੂੰ ਤੁਰੰਤ ਮੰਨਣੀਆਂ ਚਾਹੀਦੀਆਂ ਨੇ। ਸਾਰੇ ਹੱਕ ਜਿਹੜੇ ਪੰਜਾਬ ਦੇ ਨੇ, ਖੋਹੇ ਨੇ, ਉਹ ਦੇਣੇ ਚਾਹੀਦੇ ਨੇ, ਕਿਉਂਕਿ ਪੰਜਾਬ ਅੱਜ ਬਰੂਦ ਦੇ ਢੇਰ ਤੇ ਖੜ੍ਹਾ ਕਰਤਾ। ਅਸੀਂ ਜੰਗ ਨਹੀਂ ਚਾਹੁੰਦੇ, ਅਸੀਂ ਅਮਨ ਸ਼ਾਂਤੀ ਚਾਹੁੰਦੇ ਆ। ਸਰਕਾਰ ਜੰਗ ਚਾਹੁੰਦੀ ਆ। ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਅੱਤਵਾਦੀ ਨੇ ਉਹ, ਜਿਨ੍ਹਾਂ ਨੇ ਉੱਥੇ ਮਾਰੇ ਨੇ ਬੰਦੇ, ਉਹ ਅੱਤਵਾਦੀ ਨੇ, ਉਹਨਾਂ ਨੂੰ ਮਾਰੋ।
ਬਿਲਕੁਲ ਜੀ।
ਦੂਜੇ ਲੋਕਾਂ ਦਾ ਕੀ ਕਸੂਰ ਹੈ? ਹੋਰ ਆਵਾਮ ਦਾ ਕੀ ਕਸੂਰ ਹੈ? ਤੇ ਮੈਂ ਲੀਡਰ ਨੇ ਜਿਹੜੇ ਸਾਰੇ ਕਹਿਣਾ ਚਾਹੁੰਦਾ, ਜਦੋਂ ਕਿਸੇ ਬਾਹਰਲੇ ਦੇਸ਼ ਦੇ ਵਿੱਚ ਲੜਾਈ ਲੱਗਦੀ ਆ ਨਾ,
ਹਾਂਜੀ, ਹਾਂਜੀ।
ਸਦਾਮ ਹੁਸੈਨ ਆਪ ਰਾਸ਼ਟਰਪਤੀ ਸੀ ਉਹ ਇਰਾਕ ਦਾ, ਜੰਗ ਦੇ ਵਿੱਚ ਕੁੱਦਿਆ ਸੀ।
ਬਿਲਕੁਲ।
ਆਹ ਰੂਸ ਦੀ ਜੰਗ ਉਹ ਕਿਹੜਾ ਯੂਕਰੇਨ ਨਾਲ ਲੱਗੀ ਹੋਈ ਆ।
ਬਿਲਕੁਲ।
ਉੱਥੇ ਦਾ ਜਿਹੜਾ ਹਾਂ, ਯੂਕਰੇਨ ਦਾ ਜਿਹੜਾ ਰਾਸ਼ਟਰਪਤੀ ਆ, ਉਹ ਆਪ ਵਰਦੀ ਪਾ ਕੇ ਜੰਗ ਦੇ ਵਿੱਚ ਜਾਂਦਾ ਰਿਹਾ।
ਰਸ਼ੀਆ ਤੇ ਯੂਕਰੇਨ ਦੀ। ਰਾਸ਼ਟਰਪਤੀ। ਬਿਲਕੁਲ ਜੀ।
ਤੇ ਸਾਡੇ ਵਾਲਿਆਂ ਨੂੰ ਕੀ ਡਰ ਲੱਗਦਾ ਵੀ ਜਾਣ ਤਾਂ ਜੰਗ 'ਚ? ਜਿਹੜੇ ਐਮਪੀ 545 ਬੰਦੇ ਨੇ ਐਮਪੀ, ਇਹ ਤੁਰਨ ਲੱਗਣ, ਉੱਥੇ ਖੜਨ ਮੂਹਰੇ, ਰੋਜ਼ ਜਾਇਆ ਕਰਨ 10-20 ਜਾ ਕੇ ਸੈਨਾ ਦੇ ਵਿੱਚ ਖੜਿਆ ਕਰਨ ਵੀ ਅਸੀਂ ਖੜੇ ਆਂ ਲੀਡਰ ਆਂ।
ਬਿਲਕੁਲ।
ਤੁਹਾਨੂੰ ਚੁਣਿਆ, ਇਸ ਕਰਕੇ ਇਹਨਾਂ ਨੇ ਮਰਨਾ, ਨਾ ਇਹਨਾਂ ਦੇ ਜਵਾਕ ਨੇ ਭਰਤੀ, ਹਾਂਜੀ। ਨਾ ਇਹ ਆਪ ਜਾਂਦੇ ਨੇ, ਇਹਨਾਂ ਨੇ ਲੋਕਾਂ ਦੇ ਪੁੱਤ ਮਰਵਾਉਣੇ ਨੇ, ਆਪ ਕੁਰਸੀਆਂ ਦੇ ਉੱਤੇ ਬੈਠੇ ਨੇ।
ਤੇ ਕਿਸਾਨਾਂ ਦੇ ਪੁੱਤ ਨੇ ਹੁਣ ਵੀ ਫੌਜੀ।
ਉਹੀ ਗੱਲ ਕਰ, ਸਿੱਖ ਨੇ ਸਾਡੇ, ਸਿੱਖ ਪਲਟਣਾਂ ਨਾਲ ਲੜ ਰਹੀਆਂ ਨੇ ਜਿਨ੍ਹਾਂ ਉਹੀ ਗੱਲ ਆ ਨਾ, ਇਸ ਕਰਕੇ ਜਿਹੜੇ ਵਰਤਿਆ ਜਾ ਰਿਹਾ।
Sikh regiment ਅੱਗੇ ਲਾਈ ਹੋਈ ਆ ਨਾ।
ਅੱਜ ਪਾਕਿਸਤਾਨ ਵੀ ਸਿੱਖਾਂ ਨੂੰ ਵਰਤਣਾ ਚਾਹੁੰਦਾ। ਜੇ ਭਾਰਤ ਵਰਤਦਾ ਨਾ, ਤੇ ਪਾਕਿਸਤਾਨ ਨੇ ਵੀ ਕਹਿ ਤਾ ਅਸੀਂ ਖਾਲਿਸਤਾਨ ਦੇ ਨਾਅਰੇ ਲਾਉਣ ਲੱਗ ਗਏ ਉਹ ਲਿਖ ਕੇ ਬੋਰਡਾਂ ਦੇ ਉੱਤੇ।
ਹਾਂਜੀ, ਹਾਂਜੀ। ਪਹਿਲਾਂ ਕਿੱਥੇ ਸੀ?
ਪਹਿਲਾਂ ਕਿੱਥੇ ਸੀਗੇ ਉਹ? ਪਹਿਲਾਂ ਨਹੀਂ ਉਹਨਾਂ ਨੂੰ ਯਾਦ ਆਇਆ ਖਾਲਿਸਤਾਨ?
ਬਿਲਕੁਲ।
ਅੱਜ ਹੀ ਕਿਉਂ ਜੰਗ ਜੋ ਸ਼ੁਰੂ ਹੋ ਗਿਆ, ਫਿਰ ਅੱਜ ਹੀ ਕਿਉਂ ਉਹ? ਤੇ ਜੇ ਉਹਨਾਂ ਨੂੰ ਇਸ ਤਰ੍ਹਾਂ ਸਾਨੂੰ, ਮੈਂ ਪਾਕਿਸਤਾਨ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ, ਅਸੀਂ ਤੁਹਾਡੀ ਤਰਫੋਂ ਲੜਾਂਗੇ, ਸਾਡਾ ਲਾਹੌਰ ਖਾਲੀ ਕਰ ਦਿਓ, ਲਾਹੌਰ ਦੇ ਉੱਤੇ ਖਾਲਸਾ ਦਾ ਝੰਡਾ ਚੜ੍ਹਾਓ। ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਲਾਹੌਰ ਰਾਜਧਾਨੀ ਸੀ ਸਾਡੀ, ਉੱਥੇ ਸਿੱਖ ਰਾਜ ਦੇ ਜਿਹੜੇ ਹੈਗੇ ਝੰਡੇ ਝੂਲਦੇ ਸੀਗੇ, ਖਾਲਸਾ ਰਾਜ ਸਾਡਾ ਸੀਗਾ। ਉਹ ਸਾਨੂੰ ਜੇ ਇਹਨਾਂ ਨੇ ਖੋਹ ਲਿਆ, ਤੁਸੀਂ ਤਾਂ ਦੇ ਦਿਓ।
ਬਿਲਕੁਲ।
ਤੁਸੀਂ ਐਲਾਨ ਕਰ ਦਿਓ ਵੀ ਇਹ ਸਿੱਖ ਰਾਜ ਛੱਡਿਆ, ਅਸੀਂ ਇਹਨਾਂ ਤੋਂ ਆਪ ਹੀ ਲੈ ਲਾਂਗੇ।
ਬਿਲਕੁਲ।
ਇਸ ਕਰਕੇ ਜਿਹੜਾ ਹੈਗਾ ਸਾਨੂੰ ਸਾਰੇ ਪਾਸੇ ਸਿੱਖਾਂ ਨੂੰ ਵਰਤਿਆ ਜਾਂਦਾ। ਸਿੱਖਾਂ ਨੇ ਵਰਲਡ ਵਾਰ ਜੰਗ ਦੇ ਵਿੱਚ ਵੀ, ਹਾਂਜੀ, ਲੋਕਾਂ ਦੇ ਘਰ ਬਣਾ ਕੇ ਦਿੱਤੇ ਨੇ। ਸਾਰਿਆਂ ਦੇ ਘਰ ਬਣਾ ਤੇ ਸਿੱਖਾਂ ਨੇ, ਚਾਹੇ ਵਰਲਡ ਵਾਰ ਹੋਵੇ, ਚਾਹੇ ਉਹ ਭਾਰਤ ਪਾਕਿਸਤਾਨ ਹੋਵੇ, ਕੋਈ ਵੀ ਹੋਵੇ, ਸਭ ਨੂੰ ਉਹਨਾਂ ਦੇ ਘਰ ਲੈ ਕੇ ਦਿੱਤੇ, ਪਰ ਸਿੱਖਾਂ ਨੇ ਆਪਦਾ ਘਰ ਨਹੀਂ ਬਣਾਇਆ। ਅੱਜ ਅਸੀਂ ਤਾਂ ਹੀ ਠੋਕਰਾਂ ਖਾਂਦੇ ਫਿਰਦੇ ਆਂ, ਤਾਂ ਹੀ ਸਾਨੂੰ ਜਿਹੜਾ ਹਰ ਵਾਰ ਜਲੀਲ ਕੀਤਾ ਜਾਂਦਾ, ਕੋਈ ਦੇਸ਼ ਹੋਵੇ। ਬਾਹਰਲੇ ਜਿਹੜੇ ਦੇਸ਼ ਨੇ ਉਹ ਸਾਡੀ ਬਹਾਦਰੀ ਦੇ ਕਾਇਲ ਨੇ। ਉਹ ਸਾਡੇ ਜਿਹੜੇ ਕਿਤੇ ਵੀ ਦੇਸ਼ ਦੇ ਵਿੱਚ ਭੁੱਖਮਰੀ ਹੋਵੇ, ਹੜ੍ਹ ਆਉਣ, ਕਿਤੇ ਵੀ ਜੰਗ ਲੱਗੇ, ਉੱਥੇ ਜਿਹੜੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਚਾਹੇ ਉਹ ਖਾਲਸਾ ਏਡ ਹੋਵੇ, ਸਿੱਖ ਏਡ ਹੋਵੇ, ਕੋਈ ਵੀ ਹੋਵੇ, ਭਾਈ ਰਵੀ ਸਿੰਘ ਹੋਣੀਂ ਬੜੇ ਲੰਗਰ ਚਲਾ ਦਿੰਦੇ ਨੇ ਜਾ ਕੇ ਉੱਥੇ, ਬਿਲਕੁਲ। ਬਾਂਹ ਫੜਦੇ ਨੇ। ਜਿਹੜੀਆਂ ਬਾਹਰਲੇ ਦੇਸ਼ ਨੇ ਉਹ ਸਿੱਖਾਂ ਦੇ ਸੋਹਿਲੇ ਗਾਉਂਦੇ ਨੇ, ਬਹਾਦਰੀ ਦੀ ਕਦਰ ਕਰਦੇ ਨੇ, ਪਰ ਸਾਡੇ ਇਹ ਮੌਕਾ ਜਦੋਂ ਹੁੰਦਾ, ਜਿਵੇਂ ਹੁਣ ਇਹ ਸਿੱਖਾਂ ਦੇ ਸੋਹਿਲੇ ਗਾ ਰਹੇ ਨੇ, ਹੁਣ ਅਸੀਂ ਬਹਾਦਰ ਬਣਾ ਤੇ, ਅਸੀਂ ਹੁਣ ਚੜ੍ਹਦੀ ਕਲਾ ਦੇ ਜਿਹੜੇ ਹੈਗੇ ਸਾਡੇ ਸੋਹਿਲੇ ਗਾਏ ਜਾ ਰਹੇ ਨੇ। ਜਦੋਂ ਅਸੀਂ ਹੱਕ ਮੰਗਾਂ ਫਿਰ ਸਾਨੂੰ ਅੱਤਵਾਦੀ, ਖਾਲਿਸਤਾਨੀ, ਵੱਖਵਾਦੀ ਕਹਿ ਕੇ ਜਲੀਲ ਕੀਤਾ ਜਾਂਦਾ। ਇਸ ਕਰਕੇ ਜਿਹੜੇ ਸਿੱਖ ਨੇ, ਪੰਜਾਬ ਇਹ ਜੰਗ ਨਹੀਂ ਚਾਹੁੰਦਾ, ਜੰਗ ਸਾਡੇ ਤੇ ਜ਼ਬਰਦਸਤੀ ਥੋਪੀ ਜਾ ਰਹੀ ਆ। ਜੇ ਤੁਸੀਂ ਜੰਗ ਲੜਨੀ ਆ, ਅਸਲ ਮਾਇਨਿਆਂ ਦੇ ਵਿੱਚ ਗੁਜਰਾਤ ਤੋਂ ਲੜਿਓ, ਅਸੀਂ ਵੀ ਤੁਹਾਡਾ ਉੱਥੇ ਜਾ ਕੇ ਸਾਥ ਦੇਵਾਂਗੇ।
ਬਿਲਕੁਲ ਜੀ।
ਅਸੀਂ ਜੰਗ ਨਹੀਂ ਚਾਹੁੰਦੇ, ਅਸੀਂ ਅਮਨ ਚਾਹੁੰਦੇ ਹਾਂ।
ਜਿਵੇਂ ਕਿ ਬਾਬਾ ਜੀ ਹੁਣ ਬਾਰਡਰ ਏਰੀਆ ਹੈ ਜਿੱਥੇ ਹੁਣ ਮਹਾਰਾਜ ਦੇ ਸਰੂਪ ਉੱਥੇ ਪਏ ਹੋਏ ਆ, ਮਹਾਰਾਜ ਦੇ ਪ੍ਰਕਾਸ਼ ਨੇ, ਹਨਾ, ਤੇ ਉਹਨਾਂ ਨੂੰ ਹੁਣ ਮਤਲਬ ਕਿ ਉੱਥੋਂ ਰਿਲੀਜ਼ ਕੀਤਾ ਜਾ ਰਿਹਾ, ਲੈ ਆਇਆ ਜਾ ਰਿਹਾ। ਮਤਲਬ ਕਿ ਤੁਸੀਂ ਕੀ ਇਸ ਬਾਰੇ ਕਹਿਣਾ ਚਾਹੋਗੇ ਕਿ ਮਹਾਰਾਜ ਨੂੰ ਸੇਫ ਜਗ੍ਹਾ ਤੇ ਲਿਆਉਣਾ ਬਹੁਤ ਜ਼ਰੂਰੀ ਹੈ? ਇਹਦੇ ਵਿੱਚ ਕਿਹਨੂੰ ਕਦਮ ਚੁੱਕਣੇ ਚਾਹੀਦੇ ਨੇ?
ਦੇਖੋ,
ਕਿਹਨੂੰ ਸਭ ਤੋਂ ਪਹਿਲਾਂ ਕਦਮ ਚੁੱਕਣੇ ਚਾਹੀਦੇ ਨੇ ਇਸ
ਦੇਖੋ, ਜਿੱਥੇ ਜਿੱਥੇ ਹੁਣ ਪਤਾ ਵੀ ਜੰਗ ਦਾ ਕਦੋਂ ਨਹੀਂ, ਪਤਾ ਨਹੀਂ ਕਿਹੜੇ ਵੇਲੇ ਸਿੱਧਮ ਸਿੱਧੀ ਹੋ ਜਾਣੀ ਆ।
ਹਾਂ, ਬਿਲਕੁਲ।
ਜੇ ਗੁਰੂ ਸਾਹਿਬ ਦੇ ਸਰੂਪ ਨੇ, ਜਿੱਥੇ ਸੇਫ ਲੱਗਦੀ ਹੈ ਜਗ੍ਹਾ, ਹਾਂਜੀ, ਉਹ ਉੱਥੇ ਪਹੁੰਚਦੇ ਜ਼ਰੂਰ ਕਰਨੇ ਚਾਹੀਦੇ ਨੇ। ਕਿਉਂਕਿ ਜੇ ਬੰਬ ਡਿੱਗਦਾ ਕਿਤੇ ਵੀ ਨੁਕਸਾਨ ਜਾਂਦਾ, ਗੁਰੂ ਸਾਹਿਬ ਦੀ ਨਿਰਾਦਰੀ ਹੁੰਦੀ ਹੈ। ਸਾਨੂੰ ਪਤਾ ਵੀ ਉਹ ਤੋਂ ਪਹਿਲਾਂ ਗੁਰੂ ਸਾਹਿਬ ਦੇ ਸਰੂਪਾਂ ਨੂੰ ਸੁਰੱਖਿਅਤ ਜਗ੍ਹਾ ਤੇ ਜਿਹੜਾ ਉਹ ਪਹੁੰਚਾਇਆ ਜਾਵੇ ਸਤਿਕਾਰ ਦੇ ਨਾਲ ਉੱਥੇ।
ਤੇ ਸੰਸਥਾਵਾਂ ਨੂੰ ਅੱਗੇ ਆਉਣਾ ਚਾਹੀਦਾ, ਜਿਹੜੀਆਂ ਸਿੱਖ ਸੰਸਥਾਵਾਂ ਨੇ।
ਦੇਖੋ, ਸ਼੍ਰੋਮਣੀ ਕਮੇਟੀ ਨੇ ਵੀ ਬਹੁਤ ਗੁਰੂ ਘਰਾਂ ਦੇ ਵਿੱਚੋਂ ਕੱਲ੍ਹ ਦਿਖਾਈ ਜਾਂਦੀ ਸੀ, ਗ੍ਰੰਥ ਚੰਗਾ ਕਦਮ ਆ, ਜਿੱਥੇ ਚੰਗੀ ਗੱਲ ਹੋ ਉੱਥੇ ਚੰਗੀ ਕਹਾਂਗੇ ਅਸੀਂ।
ਦਿਖਾਏ ਜਾ ਰਹੇ ਸੀ ਮਹਾਰਾਜ ਦੇ ਹੁਕਮ, ਹਾਂ। ਬਿਲਕੁਲ।
ਵਧੀਆ ਚੰਗਾ ਕੰਮ ਆ ਇਹ ਵੀ ਗੁਰੂ ਗ੍ਰੰਥ ਸਾਹਿਬ
ਆਪਾਂ ਵੀ ਸੁਣਿਆ ਵੀ SGPC ਕਹਿ ਰਹੀ ਵੀ ਲੰਗਰ ਪਾਣੀ ਦਾ ਵੀ ਪ੍ਰਬੰਧ ਕੀਤਾ ਜਾਵੇ ਬਾਰਡਰ ਏਰੀਆ ਦੇ ਲੋਕਾਂ
ਤੇ ਅਸੀਂ ਇੱਕ ਹੋਰ ਕਹਿਣਾ ਚਾਹੇ, ਭਾਰਤ ਸਰਕਾਰ ਨੂੰ ਵੀ ਚੇਤਾਵਨੀ ਆ ਇਹ, ਇਹ ਪਾਕਿਸਤਾਨ ਸਰਕਾਰ ਨੂੰ ਵੀ ਚੇਤਾਵਨੀ ਆ ਸਾਡੀ।
ਬਿਲਕੁਲ, ਬਿਲਕੁਲ।
ਜੇ ਸਾਡੇ ਕਿਸੇ ਗੁਰਧਾਮ ਦੇ ਉੱਤੇ ਅਟੈਕ ਕੀਤਾ, ਹਾਂਜੀ, ਫੇਰ ਆਪਦੇ ਆਪ ਨੂੰ ਸੋਚ ਲਿਓ, ਫਿਰ ਸਿੱਖ ਬਾਗੀ ਹੋਣਗੇ।
ਬਿਲਕੁਲ।
ਫਿਰ ਅਸੀਂ ਬਖਸ਼ਾਂਗੇ ਨਹੀਂ, ਕੋਈ ਹੋਵੇ, ਚਾਹੇ ਪਾਕਿਸਤਾਨ ਹੋਵੇ, ਉਹ ਚਾਹੇ ਭਾਰਤ ਹੋਵੇ।
ਹਾਂ ਹਾਂ।
ਜਿਹੜੇ ਸਾਡੇ ਸਥਾਨਾਂ ਦੇ ਉੱਤੇ ਅਟੈਕ ਕਰੂਗਾ, ਤੇ ਸਾਡੇ ਸਥਾਨ ਨੇ, ਕੇਂਦਰੀ ਸਥਾਨ ਨੇ, ਪੂਜਣ ਯੋਗ ਨੇ, ਅਸੀਂ ਨਹੀਂ ਚਾਹੁੰਦੇ ਵੀ ਕੋਈ ਇਹਨਾਂ ਤੇ ਹਮਲਾ ਕਰੇ।
ਹਾਂਜੀ, ਹਾਂਜੀ। ਹੋਵੇ, ਕੋਈ ਨਿੱਕੀ ਗੱਲ ਹੋਵੇ।
ਗੁਰੂ ਕਿਰਪਾ
ਦੇਖਿਆ ਜਾਏ ਤਾਂ ਡਰੋਨ ਆ ਰਹੇ ਆ ਉੱਧਰੋਂ ਨਾ ਭਾਈ, ਹਨਾ ਬਾਬਾ ਜੀ, ਜਿਵੇਂ ਡਰੋਨ ਆ ਰਹੇ।
ਹਾਂਜੀ, ਹਾਂਜੀ, ਉਹ ਸਭ ਨੂੰ ਪਤਾ ਵੀ ਕਿੱਥੇ ਸਿੱਟਣਾ, ਇਹਨਾਂ ਦੇ ਹੱਥ 'ਚ ਕੰਟਰੋਲ ਆ।
ਹਾਂਜੀ।
ਸਾਡੇ ਗੁਰਧਾਮਾਂ ਨੂੰ ਕੋਈ ਨਿਸ਼ਾਨਾ ਨਾ ਬਣਾਵੇ, ਚਾਹੇ ਭਾਰਤ ਸਰਕਾਰ ਆ ਉਹ, ਚਾਹੇ ਉਹ ਪਾਕਿਸਤਾਨ ਸਰਕਾਰ ਆ। ਜੇ ਨਿਸ਼ਾਨਾ ਬਣਾਓਗੇ ਫਿਰ ਸਿੱਖ ਬਖਸ਼ਣਗੇ ਕੋਈ ਨਹੀਂ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਬਾਬਾ ਰਾਜਾ ਰਾਜ ਸਿੰਘ ਨੇ ਸਾਨੂੰ ਸਾਰੀ ਗੱਲਾਂ ਬਾਤਾਂ ਕੀਤੀਆਂ ਵੀ ਕਿਸ ਤਰ੍ਹਾਂ ਭਾਰਤ ਪਾਕਿਸਤਾਨ ਦੀ ਜੰਗ ਦਾ ਸਾਡੇ ਪੰਜਾਬ ਨੂੰ ਨੁਕਸਾਨ ਹੋਊਗਾ ਤੇ ਪੰਥ ਨੂੰ ਕੀ ਕੁਝ ਕਦਮ ਚੁੱਕਣੇ ਚਾਹੀਦੇ ਨੇ। ਤੇ ਇਹ ਸਮੇਂ ਦੀ ਸਥਿਤੀ ਨੂੰ ਦੇਖਿਆ ਜਾਏ ਤਾਂ ਬਹੁਤ ਹੀ ਇਸ ਟਾਈਮ ਨਾਜ਼ੁਕ ਹੈ, ਜਿਹੜਾ ਕਿ ਬਲੈਕ ਆਊਟ ਰੋਜ਼ ਹੋ ਰਿਹਾ ਹੈ। ਤੇ ਸਮੇਂ ਦੇ ਅਨੁਸਾਰ ਸਾਡੇ ਲੋਕਾਂ ਨੂੰ ਸਮਝਣਾ ਪੈਣਾ ਹੈ ਕਿ ਸਿੱਖਾਂ ਨੂੰ ਵੀ ਸਮਝਣਾ ਪੈਣਾ ਹੈ ਕਿ ਕਿਸ ਤਰ੍ਹਾਂ ਸਿੱਖਾਂ ਨੂੰ ਸਮੇਂ-ਸਮੇਂ ਤੇ ਸਰਕਾਰਾਂ ਵੀ ਵਰਤ ਜਾਂਦੀਆਂ ਨੇ ਕਈ ਵਾਰੀ। ਤੇ ਬਹੁਤ ਕੁਝ ਹੋਇਆ ਹੈ ਤੇ ਦੇਖਾਂਗੇ ਆਉਣ ਵਾਲੇ ਸਮੇਂ 'ਚ ਇਸ ਜੰਗ ਦਾ ਕੀ ਨਤੀਜਾ ਨਿਕਲਦਾ ਹੈ ਤੇ ਕਿਸ ਤਰ੍ਹਾਂ ਇਹ ਹਮੇਸ਼ਾ ਹਰ ਕੋਈ ਚਾਹੁੰਦਾ ਹੈ ਕਿ ਜੰਗ ਨਾ ਹੋਵੇ। ਆਪਾਂ ਵੀ ਚਾਹੁੰਦੇ ਹਾਂ ਕਿ ਅਮਨ ਰਹੇ, ਜੰਗ ਨਾ ਹੋਵੇ, ਕਿਉਂਕਿ ਜੰਗਾਂ ਦਾ ਜਿਹੜਾ ਨਤੀਜੇ ਹੁੰਦੇ ਨੇ ਬਾਅਦ 'ਚ ਪਤਾ ਲੱਗਦੇ ਨੇ ਵੀ ਕੀ ਕੁਝ ਖਤਮ ਹੋ ਗਿਆ। ਤੇ ਜੁੜੇ ਰਹੋ ਇਸ ਪੇਜ ਨਾਲ, ਆਪਾਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬੁੱਧੀਜੀਵੀਆਂ ਨਾਲ ਤੇ ਸਿੰਘਾਂ ਨਾਲ ਗੱਲਬਾਤ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।